ਆਓ ਸਾਹਮਣੇ ਇੱਧਰ ਭੈਣੀ ਬਾਘਾ ਪਿੰਡ ਆ ਟਰੈਕਟਰ ਦਾ। ਉਹ ਕਹਿੰਦੇ ਮੱਕੀ ਪਿੰਡ ਦੇ ਵਿੱਚ 16 ਫਰਵਰੀ ਨੂੰ ਆਹ ਟਰੈਕਟਰ ਨੇ ਮੇਰੇ ਵੀਰੋ ਪਹਿਲਾ ਨੰਬਰ ਕੀਤਾ, ਪਹਿਲਾ ਨੰਬਰ ਕੀਤਾ ਮੇਰੇ ਵੀਰੋ। ਆਹ ਦੂਜੇ ਪਾਸੇ ਇਸੇ ਟਰੈਕਟਰ ਨੇ 19 ਫਰਵਰੀ ਨੂੰ ਉਹ ਕਹਿੰਦੇ ਝੁਕਾ ਕੇ ਵੱਡੇ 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 ਵੀਰੋ ਦਾ ਨੰਬਰ ਪਹਿਲਾ, ਇਹ ਚੌਥਾ ਨੰਬਰ ਕੀਤਾ ਮੇਰੇ ਵੀਰੋ, ਇਹ ਚੌਥਾ ਨੰਬਰ ਤੋਂ ਪਹਿਲਾ ਨੰਬਰ ਭੈਣੀ ਬਾਘੇ ਵਾਲਾ ਇਸ ਵੇਲੇ ਖੇਡ ਦੇ ਮੈਦਾਨ ਦੇ ਵਿੱਚ ਟਰੈਕਟਰ ਪ੍ਰਦਰਸ਼ਨ ਕਰ ਰਿਹਾ ਮੇਰੇ ਵੀਰੋ।
ਬਹੁਤ ਘੈਂਟ ਲੱਗਦਾ ਰਿਹਾ।
ਦੂਜਾ ਮੈਚ ਕਿਹਦੇ ਕੋਲ ਹੈ ਜੀ? ਜੱਗਾ ਜੀ ਨੂੰ ਫੜਾ ਦਿਓ।
ਹਾਂ।
ਓ ਬੱਲੇ ਬੱਲੇ ਬੱਲੇ।
ਹੈਲੋ, ਇਸ ਤੋਂ ਅਗਲਾ ਮੈਚ ਪੀਤੀ ਉਬਾ ਬਾਈ, ਪੀਤੀ ਉਬਾ ਤਿਆਰ ਰਹੇ, ਇਸ ਤੋਂ ਅਗਲਾ ਮੈਚ।
ਇਹ ਜੋੜੀ ਉਬਾ, ਉਹ ਕਹਿੰਦੇ ਭੈਣੀ ਬਾਘਾ ਵਾਲਾ 5210, ਉਹ ਕਹਿੰਦੇ ਦਿਲ ਦਾ ਨਹੀਂ ਮਾੜਾ, ਉਹ ਪਿੱਛੇ ਫੋਟੋ ਲੱਗੀ ਆ, ਉਹ ਕਹਿੰਦੇ ਦਿਲ ਦਾ ਨਹੀਂ ਮਾੜਾ, ਪਰ ਕਹਿੰਦੇ Johndeere ਇਸ ਵੇਲੇ ਭੈਣੀ ਬਾਘਾ ਪਿੰਡ ਵਾਲਾ ਖੇਡ ਦੇ ਮੈਦਾਨ ਦੇ ਵਿੱਚ ਜੱਗਾ ਜੀ ਪ੍ਰਦਰਸ਼ਨ ਕਰ ਰਿਹਾ, ਪ੍ਰਦਰਸ਼ਨ ਕਰ ਰਿਹਾ। ਇੱਧਰ ਕਹਿੰਦੇ ਭੈਣੀ ਦਾ ਪੁੱਜਿਆ ਹੋਇਆ ਲੱਕੀ ਸਾਗਰ ਵੀ ਆ, ਇਹ ਸਾਰੇ ਵੀ ਜੁੜੇ ਹੋਏ ਨੇ, ਵੀਰਾਂ ਦਾ ਧੰਨਵਾਦ ਹੈ।
ਬਹੁਤ ਵੱਡਾ ਧੰਨਵਾਦ ਹੈ ਸਾਡੇ ਵੀਰਾਂ ਦਾ। ਲਓ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ, ਐਨ ਕਹਿੰਦੇ ਜ਼ੋਰ ਲੱਗਿਆ ਹੋਇਆ। ਆਓ ਵੇਖੋ ਸਾਹਮਣੇ, ਕਹਿੰਦੇ 53-10 ਮੇਰੇ ਵੀਰੋ, ਜਗਦੀਪ ਕਹਿੰਦੇ ਭੈਣੀ ਬਾਘਾ ਪਿੰਡ ਹੈ ਇਸ ਨੌਜਵਾਨ ਦਾ। ਆਓ ਵੇਖੋ ਮੇਰੇ ਵੀਰੋ, ਮੁੰਡਾ ਕਹਿੰਦੇ ਭੈਣੀ ਬਾਘੇ ਵਾਲਾ ਇਹ ਜਗਦੀਪ ਹੈ।
2 15 15 ਜਾਊ 20 ਚ।
ਆਓ 53-10 ਵਾਲਾ, ਐਨ ਕਹਿੰਦੇ ਮੁੰਡਾ ਮਾਨਸਾ ਵਾਲਾ।
ਓਏ ਆ ਗਿਆ ਸਾਹਮਣੇ, ਓ ਬੱਲੇ ਬੱਲੇ ਬੱਲੇ, ਇਹ ਅੱਪ, ਹੌਲੀ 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 ਭਾਈ ਹੌਲੀ। ਇਹ ਕਹਿੰਦੇ ਨੋਟ ਕਰ ਲਿਓ ਵੀਰੇ, ਬਾਜ ਖੋਲ ਦੇ ਯਾਰ ਥੋੜੀ ਜੀ, ਬਾਜ ਫੁੱਲ ਖੋਲ ਵੀਰੇ ਦੀ, ਖੋਲੀ ਖੋਲੀ ਯਾਰ, ਸੁਣਨਾ ਚਾਹੀਦਾ। ਬੋਲਦਾ ਜੀ ਬੋਲਦਾ, ਮੈਂ ਬਾਜ ਤਾਂ ਹੀ ਖਿਲਾ ਰਿਹਾ। ਬਾਜ ਖੋਲੋ ਵੀਰੇ ਦੀ। ਇਹਦਾ ਟਾਈਮ ਆ ਜੀ 2 ਮਿੰਟ 19 ਸੈਕਿੰਡ ਦੇ ਕੁਝ ਬੱਚੇ। ਇਹ ਯਾਰ ਕਹਿੰਦੇ ਮੇਲਾ ਅੱਧੇ ਦਾ, ਇਹ JDLC group ਦੇ ਬੈਨਰ ਹੇਠ ਚੱਲਦਾ ਮੇਰੇ ਵੀਰੇ।